ਜੀ پنجاب ਸਰਕਾਰ ਵੱਲੋਂ ਤੇ માનਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿਹੜੇ ਸਾਈਬਰ ਅਪਰਾਧਾ ਨੂੰ ਲੈ ਕੇ ਸਾਨੂੰ ਹੈਡਲ ਕਈ ਗਾਈਡਲਾਈਨਸ ਜਾਰੀ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਬੜੇ ਰਿਲੀਜੀਅਸਲੀ ਫੋਲੋ ਕਰਦੇ ਹਾਂ ਉਹਨਾਂ ਨੂੰ ਤੇ ਇੱਕ ਕਰੀਬ ਅਪ੍ਰੈਲ ਦੇ ਮਹੀਨੇ ਦੇ ਵਿੱਚ 10 ਅਪ੍ਰੈਲ ਦੀ ਗੱਲ ਸਾਨੂੰ ਹਰਪਾਲ ਚੀਵਾ ਨਾਮ ਦਾ ਵਿਅਕਤੀ ਸਾਡੇ ਕੋਲ ਆਏ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਆ ਉਹ ਸਾਈਬਰ ਫਰਾਡ ਰਹੀ ਸਾਡਾ ਇੱਕ ਡਿਜੀਟਲ ਅਰੈਸਟ ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਇਆ। ਇਹ ਗੱਲ 5 April ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਗੱਲ 10 April ਨੂੰ ਆਕੇ ਦੱਸੀ। ਫਿਰ ਇਹਦੇ ਵਿੱਚ ਸਾਡੀ SPD ਸਾਹਿਬ, DSP ਹੈਡਕ quarters ਸਾਹਿਬ, SHO ਸਾਈਬਰ ਤੇ ਆਪਣੇ ਜਿਹੜੇ IO ਸੀਗੇ ਇੰਸਪੈਕਟਰ ਸੰਦੀਪ ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ 30 ਲੱਖ ਰੁਪਏ ਬੀਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਦੇਚ ਕੁਛ ਨਾ ਕੁਛ ਉਦੇਚ ਪੈਸੇ ਦੇ ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀਬ 30 ਲੱਖ ਰੁਪਏ ਇਹਨਾਂ ਦੇ ਖਾਤੇ 'ਚ ਪਾਤੇ ਉਸ ਤੋਂ ਬਾਅਦ ਸਾਡੀ ਟੀਮ ਨੇ ਇਸ ਤੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਇਸ ਸੱਤ ਤੋਂ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚਿਮਨ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ ਉਹਦੇ ਖਾਤੇ 'ਚ 3 ਲੱਖ ਰੁਪਏ ਪਾਤੇ ਉਸ ਤੋਂ ਬਾਅਦ ਉਹ ਗਾਂ ਹੋਰ ਚਾਰ ਖਾਤਿਆਂ ਦੇ ਵਿੱਚ ਅੱਡੜ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚਲੇ ਗਏ ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨਾਂ ਨੇ ਕੰਪਲੇਂਟ ਆ ਕੇ ਦੱਸੀ ਤੇ ਥੋੜਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ ਬਟ ਨੇਵਰtheless ਸਾਡੀ ਟੀਮ ਨੇ ਹੁਣ ਤੱਕ 9 ਲੱਖ ਰੁਪਏ 'ਚ ਜਿਹੜੇ ਹੈਗੇ ਰਿਕਵਰੀ ਕਰਾ ਕੇ ਕੰਪਲੇਨਰ ਨੂੰ ਵਾਪਸ ਜਿਹੜੇ ਆ ਉਹ ਕਿਤੇ ਜਾ ਚੁੱਕੇ ਕੰਪਲੇਨਰ ਨੂੰ ਤੇ ਜਿਹੜੇ ਦੇ ਵਿੱਚ ਇਹ ਜਿਹੜਾ ਨੈਕਸਸ ਇਹ 올ਓਵਰ ਇੰਡੀਆ ਦੇ ਵਿੱਚ ਫੈਲਾ ਹੋਇਆ ਹੈ ਇਹਦੇ ਜਿਹੜੇ ਦੋਸ਼ੀ ਇਹਦੇ ਜਿਹੜੇ ਤਾਰ ਹਨ ਇਸ ਇਸ ਜਿਹੜੇ ਕ੍ਰਾਈਮ ਦੇ ਉਹ ਨਾ ਸਿਰ ਪੰਜਾਬ ਦੇ ਵਿੱਚ ਇਹਦੇ ਜਿਹੜੇ ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ ਨੌਇਡਾ ਦੇ ਵੀ ਹੈਗੇ ਆ ਬਿਹਾਰ ਦੇ ਵੀ ਆ ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜਕੇ ਲਾਇਆ ਕੇਰਲ ਦੇ ਵੀ ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ ਸੱਤ ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨਾਮਿਨੇਟ ਜਿਹੜਾ ਕੀਤਾ ਹੈ ਉੱਚ ਚਾਰ ਦੋਸ਼ੀ ਅਸੀਂ ਗ੍ਰਫਤਾਰ ਕਰ ਚੁੱਕੇ ਹ ਜਿਹੜੇ ਚਾਰ ਦੋਸ਼ੀ ਹੈਗੇ ਗ੍ਰਫਤਾਰ ਕੀਤੇ ਗਏ ਆ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਨੌਇਡਾ ਦਾ ਰਹਿਣ ਵਾਲਾ ਤੇ ਦੋ ਵੈਸਟ ਦਿੱਲੀ ਦੇ ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ ਇਹ ਕਿ ਅਨਿਲ ਕੁਮਾਰ ਜੋ ਨੌਇਡਾ ਦਾ ਰਹਿਣ ਵਾਲਾ ਹੈ ਹੁਣ ਇੱਕ ਜਿਹੜਾ ਅਕਬਰ ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਜਿਹੜਾ ਜਲਾ ਮੱਲਾਪੁਰਮ ਡਿਸਟ੍ਰਿਕਟ ਉਧਰੋਂ ਸਾਡੀ ਟੀਮ ਆ ਫੜਕੇ ਲਈ ਗਈ ਇਹਨੂੰ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਦੇਚ ਹੋਰ ਗ੍ਰਫਤਾਰੀਆਂ ਬਾਕੀ ਐ ਤਿੰਨ ਹੋਰ ਦੋਸ਼ੀ ਅਸੀਂ ਨਾਮਿਨੇਟ ਕੀਤੇ ਆ ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਫਤਾਰੀ ਹੋਏਗੀ ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਅਕਬਰ ਅਲੀ ਐ ਇਸ ਮੁਕਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦਰਜ ਐ ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦਰਜ ਐ ਐਨਡੀਪੀਐਸ ਦਾ ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕਿਤੇ ਸਾਈਬਰ ਠੱਗੀਆਂ ਮਾਰੀਆਂ ਜਿੱਚੇ ਤਿੰਨ ਕੰਪਲੇਂਟਾਂ ਔਨ ਰਿਕਾਰਡ ਐ ਜਿੱਚੇ ਇੱਕ ਕੰਪਲੇਂਟ ਕਰੀਬ ਅਕਾਂ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟ ਹਾਊਸ ਵਾਲੇ ਦੇ ਖਾਤੇ 'ਚ ਪੈਸੇ ਪਾਏ ਉਸ ਤੋਂ ਬਾਅਦ ਇਹ ਚਾਰ ਬੰਦਿਆ ਦੇ ਖਾਤੇ 'ਚ ਪੈਸੇ ਪਾਏ ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ ਉਹ ਅਕਬਰੀ ਸੀਗਾ ਜਿਹੜਾ ਇਹ ਸਾਰਾ ਤਾਰ ਨੂੰ ਘੁਮਾਉਂਦਾ ਸੀਗਾ ਤੇ ਜਿਹੜਾ ਆਪਾਂ ਪਹਿਲੇ ਮਨਿੰਦਰ ਨਵੀਲ ਤੇ ਅਨਿਲ ਫੜੇ ਆ ਉਹ ਇਹ ਕਰਦੇ ਸੀਗੇ ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਂਦੇ ਸੀ ਕਿ ਤੈਨੂੰ ਅਸੀਂ ਇੰਨੇ ਪੈਸੇ ਦੇ ਦਾਂਗੇ ਤੂੰ ਸਾਨੂੰ ਆਪਣਾ ਆਧਾਰ ਕਾਰਡ ਆਪਣੀ ਡਿਟੇਲ ਦੇ ਦੇ ਤੇ ਉਹਦੇ ਨਾਂ ਤੇ ਉਹਨੂੰ ਬੋਕੇ ਦੇ ਵਿੱਚ ਰੱਖ ਕੇ ਉਹਨੂੰ ਕੋਈ ਨਾ ਕੋਈ ਇਨਵੈਸਟਮੈਂਟ ਦਾ ਕੋਈ ਸਕੀਮ ਦਾ ਬਾਣਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀਗੇ ਲੋਕਾਂ ਨਾਲ ਤੇ ਜਿਹੜਾ ਮਨਿੰਦਰ ਸੀਗਾ ਮਨਿੰਦਰ ਦੇ ਨਾਂ ਤੇ ਖਾਤਾ ਖੁਲਵਾਇਆ ਗਿਆ ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ ਉਹ ਨਵੀਨ ਤੇ ਅਨਿਲ ਕਰਦੇ ਸੀ ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ ਉਹਨਾਂ ਦੀ ਭਾਲ ਜਾਰੀ ਹੈ ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਉਣ ਵਾਲੇ ਸਮਾ ਦੇ ਵਿੱਚ ਉੱਤੇ ਜਾ ਕੇ ਦੁਬਾਰਾ ਸੀ ਤਬੀਸ਼ ਕਰਾਂਗੇ ਤੇ ਵਕਰੀ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਪ੍ਰੈਸ ਵਾਰਤਾਲਾਪ ਦੇ ਜ਼ਰੀਏ ਮੇਰੀ ਮੀਡੀਆ ਤੇ ਸੱਜਣਾ ਰਾਈ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਇਸ ਤਰੀਕੇ ਦੀ ਜਿਹੜੀ ਡਿਜੀਟਲ ਅਰੈਸਟ ਹੈ ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਹੋ ਰਹੇ ਤੁਸੀਂ ਸਤਾਰ ਕਰਾਓ ਬਚ ਕੇ ਰਹੋ ਸਾਵਧਾਨ ਰਹੋ ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਇਮੀਡੀਏਟਲੀ ਸਰਕਾਰ ਵੱਲੋਂ 1930 ਜਿਹੜੀ ਸਰਕਾਰ ਦਾ ਇੱਕ ਟੋਲ ਫਰੀ ਟੈਲੀਫੋਨ ਨੰਬਰ ਹੈ ਉੱਤੇ ਤੁਸੀਂ ਇਤਲਾਹ ਕਰੋ ਉੱਤੇ ਤੁਸੀਂ ਦੱਸੋ ਆਪਣੀ ਗੱਲ ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਂਟ ਰਜਿਸਟਰ ਕਰੋ ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ ਹੈ ਉਹ ਫ੍ਰੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ ਤੇ ਇਸ ਲਈ ਇਹਦੇ ਵਿੱਚ ਸਮਾ ਦਾ ਬਹੁਤ ਜ਼ਿਆਦਾ ਰੋਲ ਹੈ ਜਦੋਂ ਹੀ ਤੁਹਾਡੇ ਨਾਲ ਹੋਏ ਬਿਨਾਂ ਡਰੇ ਕਿਉਂਕਿ ਕਈ ਸਾਡੇ ਸਾਹਮਣੇ ਗੱਲਾਂ ਆਉਂਦੀਆਂ ਕਈ ਜਿਹੜੇ ਕੰਪਲੇਨੈਂਟ ਹੁੰਦੇ ਆ ਉਹ ਡਰ ਜਾਂਦੇ ਆ ਡਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ ਤੇ ਖੁੱਲਕੇ ਤੁਸੀਂ ਆਪਣੀ ਕੰਪਲੇਂਟ ਰਿਸਟਰ ਕਰਾਓ 1930 ਤੇ cybercrime.gov.in ਤੇ ਸਾਡੀ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਕਿ ਸਾਡਾ ਇਸ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬਿਲਕੁਲ ਫੰਕਸ਼ਨਲ ਹੈ ਤੇ ਉਹਦੇ ਵਿੱਚ ਕਈ ਸਾਡੇ ਆਈਓ ਸਾਹਿਬਾਨ ਉਹਦੇ ਵਿੱਚ ਵਰਕਰ ਰਹੇ ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬ ਪਰਸਨਲੀ ਨੂੰ ਮੋਨੀਟਰ ਕਰਦੇ ਆ ਉੱਥੇ ਵੀ ਅਸੀਂ 24/7 ਸਾਈਬਰ ਹੈਲਪ ਡੈਸਕ ਬਣਾਈ ਹੋਈ ਹੈ ਦਿਨ ਰਾਤ ਕਦੇ ਵੀ ਤੁਸੀਂ ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਹੋ ਤੇ ਅਗੇਨ ਮੈਂ ਇਹੀ ਕਹਿਣਾ ਚਾਹੁੰਗਾ ਕਿ ਤੁਸੀਂ ਸਤਾਰ ਕਰੋ ਐਂਡ ਜਿਹੜੇ ਸਾਈਬਰ ਕ੍ਰਿਮੀਨਲਸ ਹੈ ਉਹਨਾਂ ਨੂੰ ਸਾਡੇ ਵੱਲੋਂ ਸਖਤ ਚੇਤਾਵਨੀ ਹੈ ਪਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ ਪਾਵੇਂ ਪੰਜਾਬ 'ਚ ਬੈਠੇ ਹੋ ਪਾਵੇਂ ਆਸਾਮ 'ਚ ਬੈਠੇ ਹੋ ਚੰਨੀ 'ਚ ਬੈਠੇ ਹੋ ਜਿੱਥੇ ਮਰਜ਼ੀ ਤੁਸੀਂ ਬੈਠੋ ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ ਉਹਦੀ ਤੁਸੀਂ will bring you to the law to the book and you have to ਜਿਹੜਾ ਉਹਦੇ ਤੁਹਾਨੂੰ ਕੰਪੰਸੇਟ ਕਰਨਾ ਪੈਣਾ ਉਹਦੀ ਪਰਪਾਈ ਕਰਨੀ ਪੈਣੀ ਸਰ ਕੇਲ ਨੂੰ ਜਿਹੜਾ ਲੈ ਕੇ ਆਂਦਾ ਜੀ ਇਹਦੇ ਕੋਲੋਂ ਵੀ ਰਿਕਵਰੀ ਹੋਈ ਕੋਈ ਮੰਨੇ ਜੀ ਬਿਲਕੁਲ ਜੀ ਇਹਨਾਂ ਨੇ ਜਿਹੜੇ ਖਾਤੇ ਉਹੀ ਅਸੀਂ ਦੱਸਿਆ ਨਾ ਕਿ 9 ਲੱਖ ਰੁਪਏ ਜਿਹੜੇ ਹੈਗੇ ਹੁਣ ਤੱਕ ਇਸ ਕੇਸ ਦੇ ਵਿੱਚ ਰਿਕਵਰੀ ਕੀਤੀ ਜਾ ਚੁੱਕੀ ਹੈ ਉਹ ਇਹਨਾਂ ਨੇ ਪ ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੀ ਹੋੜ ਲਵਾਤਾ ਸੀਗਾ ਜਿੰਨੇ ਪੈਸੇ ਉਦੋਂ ਹੋੜ ਲੱਗੇ ਹੋ ਗਿਆ ਉਸ ਤੋਂ ਇਲਾਵਾ ਵਿਡਰੋ ਹੋ ਗਏ ਤੇ ਸਾਂਝੇ ਤਰੀਕੇ ਨਾਲ ਇਹਨ ਸਾਰਿਆਂ ਨੇ ਠੱਗੀ ਮਾਰੀ ਸਰ ਰਾਜਾ ਟੈਂਟ ਹਾਊਸ ਵਾਲਾ ਕੌਣ ਹੈ ਪਿੱਛੇ ਦਾ ਹਾਂਜੀ ਇਹ ਜਿਹੜਾ ਰਾਜਾ ਟੈਂਟ ਹਾਊਸ ਵਾਲਾ ਹੈ ਇਹ ਬੇਸਿਕਲੀ ਇਹ ਇਹਦਾ ਜਿਹੜੀ ਐਗਜ਼ੈਕਟ ਡਿਟੇਲਸ ਹੈ ਇਹ ਜਾਵੈਦ ਆलम ਨਾਮ ਦਾ ਵਿਅਕਤੀ ਹੈ ਜੋ ਬਿਹਾਰ ਦਾ ਰਹਿਣ ਵਾਲਾ ਹੈ ਇਹਦੇ ਤੇ ਹਜੇ ਹਜੇ ਸਾਡੀ ਪਾਲ ਜਾਰੀ ਹੈ ਤੇ ਛੇਤੀ ਟੀਮ ਨੂੰ ਫੜ ਲਾਗੇ ਇਹ ਬਿਹਾਰ ਦਾ ਰਹਿਣ ਵਾਲਾ ਹੈ ਇਹੀ ਹੈਟ ਹੈ ਮੇਨ ਨਹੀਂ ਜੀ ਇਹਦਾ ਜਿਹੜਾ ਮੇਨ ਹੈਡ ਹੈ ਇਹਦਾ ਜਿਹੜਾ ਤਾਰ ਸਾਰੇ ਜੁੜੇ ਹੋ ਉਹ ਕੇਰਲਾ ਦੇ ਵਿੱਚ ਜਿਹੜੇ ਅੱਜ ਜਿਹੜਾ ਅਸੀਂ ਬੰਦਾ ਫੜਿਆ ਹੈ ਕੇਰਲਾ ਦੇ ਵਿੱਚ ਜਿਹੜੇ ਬੰਦੇ ਬੈਠੇ ਆ ਉਹ ਹੈ ਕਿਉਂਕਿ ਜਿਹੜੇ ਇਹ ਜਿਹੜੇ ਆਪਣੇ ਕੁਝ ਇਹਦਾ ਪੰਜਾਬ ਦੇ ਕੁਝ ਬੰਦੇ ਹੋ ਗਏ ਦਿੱਲੀ ਦੇ ਹੋ ਗਏ ਆ ਜਿਹੜੇ ਆਪਣੇ ਬਿਹਾਰ ਦਾ ਇਹ ਬੰਦਾ ਹੈ ਇਹ ਇਹ ਮਿਡਲ ਮੈਨ ਸੀਗੇ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਕੇਰਲਾ ਵਿੱਚ ਬੈਠੇ ਹੋਏ ਆ ਪਾਲੀਕਟ ਜਿਹੜਾ ਏਰੀਆ ਉੱਧਰ ਉਸ ਜ਼ਿਲ੍ਹੇ ਦੇ ਉਸ ਸ਼ਹਿਰ ਦੇ ਜਿਹੜੇ ਵਸਨੀਕ ਨੇ ਆਂਗਵਾਂਡ ਚ ਪਿੰਡੂ ਏਰੀਆ ਦੇ ਵਿੱਚ ਰਹਿੰਦੇ ਆ ਇਹ ਜਿਹੜੇ ਬੰਦੇ ਆ ਬਾਕੀ ਜਿਹੜੇ ਅਸੀਂ ਫੜੇ ਆ ਪਹਿਲਾ ਜਿਹੜੇ ਫੜੇ ਸੀਗੇ ਉਹ ਬੇਸਿਕਲੀ ਐਸਾ ਪਪਟ ਐਸਾ ਕਮਿਸ਼ਨ ਏਜੰਟ ਐਸਾ ਮਿਡਲਮੈਨ ਕੰਮ ਕਰਦੇ ਸੀ ਤੇ ਜਿਹੜਾ ਕਰਮ ਤੁਸੀਂ ਦੱਸਿਆ ਜੀ ਪਹਿਲਾਂ ਜੀ ਇਹ ਇਹ ਫਿਰ ਤੁਸੀਂ ਹੈਲ ਦੱਸਿਆ ਇਹਦਾ ਕੀ ਇਹ ਬੇਸਿਕਲੀ ਇਸਨੇ ਹੀ ਆ ਅੱਗੇ ਬੰਦੇ ਨੂੰ ਹਾਇਰ ਕੀਤਾ ਸੀਗਾ ਉਹਨਾਂ ਨੇ ਗਾਂ ਜਿਹੜੇ ਕੋਈ ਲੋੜਵੰਦ ਬੰਦੇ ਹੁੰਦੇ ਆ ਜਿਹੜੇ ਕੋਈ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਜਬੂਰ ਮਜਬੂਰੀ ਹੁੰਦੀ ਆ ਉਹਨਾਂ ਦੇ ਇਹ ਖਾਤੇ ਖੁਲਵਾ ਲੈਂਦੇ ਆ ਰੈਂਟਲ ਅਕਾਊਂਟ ਖੁਲਵਾ ਲੈਂਦੇ ਆ ਔਰ ਫਿਰ ਉਹਨਾਂ ਨੂੰ ਇਹ ਇਸਤੇਮਾਲ ਕਰਦੇ ਆ ਕਿਉਂਕਿ ਮੁੜ ਕੇ ਉਹਨਾਂ ਦੇ ਖਾਤੇ ਹੁੰਦੇ ਇਹਨਾਂ ਦਾ ਕਿਤੇ ਫੁੱਟਪ੍ਰਿੰਟ ਹੀ ਨਹੀਂ ਹੁੰਦਾ ਤੇ ਇਹ ਉਹਨਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਨਾਲ ਠੱਗੀ ਮਾਰਦੇ ਸਰ ਇਹ ਜਿਹੜਾ ਅੱਜ ਬੰਦਾ ਉਹ ਇੱਕ ਵਾਰ ਚ ਪਤਾ ਸੀ ਜਿਹੜਾ ਜੀ ਇਹਨੇ ਇੱਕ ਵਾਰ ਚ ਪਤਾ ਸੀ ਸਰ ਜਿਹੜਾ ਅੱਜ ਬੰਦਾ ਪੜਿਆ ਉਹ ਕੀ ਕਰਦਾ ਕਿੰਨਾ ਪੜਿਆ ਲਿਖਿਆ ਇਹ ਜੀ ਇਹਦਾ ਬਹੁਤ ਹੀ ਜ਼ਿਆਦਾ ਜੀ ਇਹਦਾ ਕੋਈ ਐਜੂਕੇਸ਼ਨਲ ਬੈਕਗਰਾਉਂਡ ਹੈ ਨਹੀਂ ਸਿਰਫ 8ਵੀਂ ਪਾਸ ਹੈ ਜੀ ਬਟ ਇਹ ਬੇਸਿਕਲੀ ਇਹਨਾਂ ਨੇ ਇੱਕ ਤਰੀਕੇ ਦਾ ਇੱਕ ਗਰੋਹ ਬਣਾਇਆ ਹੋਇਆ ਇੱਕ ਨੈਕਸਸ ਬਣਾਇਆ ਹੋਇਆ ਜਿਹਦੇ ਵਿੱਚ ਇਹ ਲੋਕਾਂ ਨੂੰ ਡਰਾ ਕੇ ਉਹਨਾਂ ਨੂੰ ਬੈਲਾ ਫਸਲਾ ਕੇ ਜਿੱਦਾਂ ਮੈਂ ਕਿਹਾ ਕਿ ਡਿਜੀਟਲ ਅਰੈਸਟ ਇਦਾਂ ਦੇ ਜਿਹੜੇ ਕਰਾਇ ਹੋ ਰਹੇ ਹੈ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਵੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਸਾਡੇ ਵੱਲੋਂ ਵੀ ਸਮੇਂ-ਸਮੇਂ ਤੇ ਸਾਈਬਰ ਅਸੀ ਅਵੇਅਰਨੈਸ ਸੈਮੀਨਾਰ ਵੀ ਲਗਾਉਂਦੇ ਆ ਤੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਸੀਂ ਸਤਰਕਾ ਰਹੋ ਸਾਵਧਾਨ ਰਹੋ ਤੇ ਜੇ ਅਨਫੋਰਚੂਨੇਟਲੀ ਕੋਈ ਤੁਹਾਡੇ ਨਾਲ ਇਸ ਤਰੀਕੇ ਦਾ ਇਨਸੀਡੈਂਟ ਹੋਂਦਾ ਇਮੀਡੀਏਟਲੀ ਤੁਸੀਂ ਸਾਡੇ ਨੋਟਿਸ 'ਚ ਲੈ ਕੇ ਆਣਾ ਹੈ ਪਾਵੇ 1930 ਕਾਲ ਕਰਨੀ ਹੈ ਪਾਵੇ ਆਪਣੇ ਪੋਰਟਲ ਦੇ ਪਾਣਾ ਸਾਈਬਰ ਕਰਾਇਮ.gov.in ਤੇ ਪਾਵੇਂ ਤੁਸੀਂ ਸਾਈਬਰ ਸੈੱਲੂ ਦੱਸੋ ਬਟ ਇਮੀਡੀਏਟਲੀ ਇਹਦਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇਮੀਡੀਏਟਲੀ ਸਰਕਾਰ ਦੇ ਪੰਜਾਬ ਦੇ ਪੁਲਿਸ ਦੇ ਸਾਡੇ ਅੱਗੇ ਤੁਸੀਂ ਨੋਟਿਸ ਲਿਖਿਓ ਸਰ ਕਿੰਨੀ ਕਦੇਰ ਤੋਂ ਇਹਦੇ ਉਹ ਕੰਮ ਕਰ ਰਿਹਾ ਸੀ ਕੁਝ ਇਹ ਇਨਾਂਦੀ ਕਿਉਂਕਿ ਅਸੀਂ ਇਹਨਾਂ ਨੂੰ ਹਜੇ ਲੈ ਕੇ ਆਏ ਹਜੇ ਇਹਦੀ ਰਿਮਾਂਡ ਜੱਸਾ ਤੋਂ ਅਸੀਂ ਲਿੱਤੀ ਹੈ ਇਹ ਡਿਟੇਲਸ ਦੀ ਪੁੱਛ ਕੇ ਜਾਰੀ ਹੈ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲੇ ਵੀ ਇੱਥੇ ਪਰਚੇ ਦਰਜਾ ਤੇ ਇਹ ਤੋਂ ਪੱਕਾ ਸ਼ੋਰ ਹੈ ਕਿ ਇਹ ਕੋਈ ਨਵਾਂ ਕੰਮ ਨਹੀਂ ਕਰ ਰਹੇ ਕਾਫੀ ਸਮਾਂ ਤੋਂ ਇਹਦੇ ਵਿੱਚ ਲੱਗੇ ਹੋਏ ਹਨ ਤੇ ਹੋਰ ਵੀ ਕੰਪਲੇਂਟਾਂ ਦਰਜ ਹੈ ਇੱਥੇ ਨਸ਼ੇ ਦਾ ਵੀ ਪਰਚਾ ਦਰਜ ਹੈ ਉਹ ਹਜੇ ਜਿੱਦਾਂ ਜਿੱਦਾਂ ਤਫਤੀਸ਼ ਤਫਤੀਸ਼ ਨਵੀਆਂ ਗੱਲਾਂ ਨਵੇਂ ਫੈਕਟ ਸਾਹਮਣੇ ਆਉਣਗੇ ਉਹ ਵਕਰੇ ਤੌਰ ਤੇ ਤੁਹਾਡੇ ਨਾਲ ਅਸੀਂ ਉਹ ਸਾਂਝਾ ਕਰਾਂਗੇ ਇਹ ਜੀ ਇਹਦੀ ਜ਼ਿਆਦਾ ਉਮਰ ਨਹੀਂ ਹੈਗੀ ਇਹ ਵਹੀ ਜੀ 20-25 ਸਾਲ ਦਾ ਜਿਹੜਾ ਏਜ ਏਜ ਬ੍ਰੈਕਟ ਹੁੰਦਾ ਉੰਨੀ ਕੀ ਉਮਰ ਦਾ ਹੈ ਜੀ ਤਾਂ ਜੇਲ ਚ ਚਲੇ ਜੇ ਉਹਨਾਂ ਪਹਿਲੇ 3 ਜਿਹੜੇ ਹੈਗੇ ਜੀ ਉਹਦੀ ਜੇਲ ਜੇਲ ਭੇਸਦਾ ਜੀ ਉਹ ਜੇਲ ਭੇਸਦਾ ਆਦੀ ਗ੍ਰਫਤਾਰੀਆ ਹੋ ਗਈ ਹੈ